ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਮੁਹਿੰਮ ਛਿੜੀ ਹੋਈ ਹੈ। ਲੰਘੇ ਕੱਲ ਵੀ ਇੱਕ ਮੀਟਿੰਗ ਹੋਈ ਹੈ, ਮੀਟਿੰਗ ਤੋਂ ਬਾਅਦ ਕਾਨਫਰੰਸ ਕੀਤੀ ਗਈ ਬਾਗੀ ਧੜੇ ਵੱਲੋਂ, ਜਿਸ ਦੇ ਵਿੱਚ ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ ਇਹੀ ਗੱਲਾਂ ਕਰਦੇ ਨਜ਼ਰ ਆ ਰਹੇ ਸੀ ਔਰ ਪ੍ਰਧਾਨਗੀ ਨੂੰ ਲੈ ਕੇ ਸੁਖਬੀਰ ਬਾਦਲ ਦਾ ਅਸਤੀਫਾ ਮੰਗਦੇ ਨਜ਼ਰ ਆ ਰਹੇ ਸੀ। ਪਰ ਉਸ ਤੋਂ ਬਾਅਦ ਹੁਣ ਇਹ ਚਰਚਾ ਛਿੜ ਗਈ ਹੈ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਉਤਰ ਜਾਣਗੇ ਜਾਂ ਫਿਰ ਪ੍ਰਧਾਨਗੀ ਦੇ ਉੱਤੇ ਬੈਠੇ ਨਹੀਂ ਰਹਿਣਗੇ। ਇਹ ਮਾਮਲਾ ਕੋਈ ਹੁਣ ਦਾ ਨਹੀਂ ਹੈ, ਬੜੀ ਚਿਰ ਤੋਂ ਡਿਸਕਸ਼ਨਸ ਚੱਲ ਰਹੀਆਂ ਨੇ, ਪਰ ਬਾਗੀ ਧੜਾ ਸ਼ਾਇਦ ਹੁਣ ਆ ਕੇ ਵੱਖ ਹੋਇਆ ਤਾਂ ਕਰਕੇ ਜ਼ਿਆਦਾ ਉੱਭਰਦਾ ਨਜ਼ਰ ਆ ਰਿਹਾ। ਲਗਾਤਾਰ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਪਰ ਹੁਣ ਆਖਿਰਕਾਰ ਗੱਲ ਇੱਥੇ ਆ ਕੇ ਨਿਬੜਦੀ ਪਈ ਹੈ ਕਿ ਜੇ ਸੁਖਬੀਰ ਬਾਦਲ ਨਹੀਂ ਤਾਂ ਕੌਣ? ਗੱਲਾਂ ਤਾਂ ਇਹ ਵੀ ਚੱਲ ਰਹੀਆਂ ਕਿ ਗੁਰਪ੍ਰਤਾਪ ਵਡਾਲਾ ਦੇ ਸਰੋਪੇ ਪਾਏ ਜਾ ਰਹੇ ਨੇ, ਗੁਰਪ੍ਰਤਾਪ ਵਡਾਲਾ ਜਿਹੜੇ ਨੇ ਉਹ ਇੱਕ ਲੀਡਰ ਵਜੋਂ ਉੱਭਰਦੇ ਨਜ਼ਰ ਆ ਰਹੇ ਨੇ। ਪਰ ਗੱਲ ਇੱਥੇ ਹੈ ਕਿ ਕੀ ਗੁਰਪ੍ਰਤਾਪ ਵਡਾਲਾ ਦਾ ਰਸੂਖ ਬਾਦਲ ਪਰਿਵਾਰ ਜਿੰਨਾ ਹੋ ਸਕੇਗਾ? ਖੈਰ, ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਪਰ ਗੱਲ ਇੱਥੇ ਖੜਦੀ ਹੈ ਕਿ ਕੀ ਇਸ ਤਲਬੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੀ ਹੋਂਦ ਤੋਂ, ਆਪਣੀ ਪੋਸਟ ਤੋਂ ਅਸਤੀਫਾ ਦੇ ਦੇਣਗੇ, ਪ੍ਰਧਾਨਗੀ ਛੱਡ ਦੇਣਗੇ, ਔਰ ਉਸ ਤੋਂ ਬਾਅਦ ਕੀ ਪ੍ਰਧਾਨਗੀ ਦੀ ਥਾਂ ਤੇ ਹੁਣ ਕੋਈ ਅਕਿਊਮੂਲੇਟਿਵ ਲੀਡਰਸ਼ਿਪ, ਜਿਵੇਂ ਕਿ ਬਾਗੀ ਧੜਾ ਗੱਲ ਕਰਦਾ ਕਿ ਅਕਿਊਮੂਲੇਟਿਵ ਲੀਡਰਸ਼ਿਪ ਹੋਵੇ, ਉਸ ਤਰ੍ਹਾਂ ਦਾ ਕੋਈ ਪ੍ਰੋਸੀਜਰ ਲਾਇਆ ਜਾਂਦਾ ਜਾਂ ਫਿਰ ਕੋਈ ਹੋਰ ਪ੍ਰਧਾਨ ਜਿਹੜਾ ਉਹ ਨਿਯੁਕਤ ਕਰ ਲਿਆ ਜਾਵੇਗਾ। ਆਪੋ ਆਪ ਇਹ ਗੱਲਾਂ ਹੁਣ ਵੱਡੀਆਂ ਹੁੰਦੀਆਂ ਜਾ ਰਹੀਆਂ। ਹਰ ਕੋਈ ਜਾਣਦਾ ਕਿ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਕੋਈ ਇੱਕ ਪਰਿਵਾਰ ਜਾਂ ਕੋਈ ਇੱਕ ਵਿਅਕਤੀ ਮਖਸੂਸ ਨਹੀਂ ਹੋ ਸਕਦਾ, ਉਸ ਦਾ ਕੋਈ ਦਾਅਵਾ ਨਹੀਂ ਉਸ ਉਸ ਪ੍ਰਧਾਨਗੀ ਦੇ ਉੱਤੇ ਹੋ ਸਕਦਾ। ਜ਼ਰੂਰ ਗੱਲ ਇਹ ਸਹੀ ਹੈ, ਪਰ ਕਾਫੀ ਦੇਰ ਤੋਂ ਜਿਹੜੀ ਗੱਲ ਹੈ ਝੂਠੀ ਪੈਂਦੀ ਨਜ਼ਰ ਆ ਰਹੀ ਸੀ। ਐਂ ਲੱਗਦਾ ਸੀ ਜਿਵੇਂ ਪ੍ਰਧਾਨਗੀ ਦੇ ਉੱਤੇ ਬਾਦਲ ਪਰਿਵਾਰ ਦਾ ਹੀ ਹੱਕ ਹਕੂਕ ਰਹਿ ਗਿਆ ਆ ਔਰ ਹੋਰ ਕੋਈ ਸ਼ਾਇਦ ਇਸ ਥਾਂ ਦੇ ਉੱਤੇ ਆ ਨਹੀਂ ਸਕਦਾ। ਪਰ ਹੁਣ ਜੋ ਹਾਲਾਤ ਨੇ ਉਹ ਬਦਲ ਸਕਦੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਤਲਬ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਸਾਰੇ ਲੀਡਰ ਇਹੀ ਗੱਲਾਂ ਕਰਨ ਲੱਗ ਗਏ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਉਹ ਵੀ ਐਕਸੈਪਟ ਕਰ ਲਿਆ, ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਵੱਡੇ ਨਹੀਂ ਹੋ ਸਕਦੇ, ਇਹਨਾਂ ਨੇ ਇਸ ਗੱਲ ਦਾ ਪ੍ਰਮਾਣ ਦੇ ਦਿੱਤਾ। ਔਰ ਸਾਰੀਆਂ ਕੋਸ਼ਿਸ਼ਾਂ ਸੁਖਬੀਰ ਸਿੰਘ ਬਾਦਲ ਨੂੰ ਨਿਮਾਣਾ ਅਤੇ ਪਾਰਟੀ ਦੇ ਪ੍ਰਧਾਨ ਦੇ ਵਾਸਤੇ ਸੂਟੇਬਲ ਕਰਾਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਰ ਕੋਈ ਇਹੀ ਦੱਸਣ ਪਿੱਛੇ ਲੱਗਿਆ ਹੋਇਆ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਿੰਨੀ ਮਹੱਤਵਪੂਰਨ ਹੈ। ਪਰ ਗੱਲ ਇੱਥੇ ਖੜਦੀ ਹੈ, ਜੇ ਮਹੱਤਵਪੂਰਨ ਹੁੰਦੀ ਤੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸਰਕਾਰ ਜਿਹੜੀ ਹੈ ਉਹ ਦੁਬਾਰਾ ਕਿਉਂ ਨਹੀਂ ਆਈ ਸੁਖਬੀਰ ਸਿੰਘ ਬਾਦਲ ਦੀ? ਕਿਉਂ ਅਕਾਲੀ ਦਲ ਦੀ ਸਰਕਾਰ ਜਿਹੜੀ ਹੈ ਉਹ ਡਾਮਾਡੋਲ ਹੋ ਗਈ? ਦੋ ਹਜ਼ਾਰ ਬਾਈ ਦੇ ਵਿੱਚ ਮੰਨਿਆ ਜਾ ਸਕਦਾ ਹੈ ਆਮ ਆਦਮੀ ਪਾਰਟੀ ਦੀ ਲਹਿਰ ਸੀਗੀ ਔਰ ਬੜਾ ਬੜਾ ਨੁਕਸਾਨ ਉਦੋਂ ਪਾਰਟੀਆਂ ਦਾ ਹੋਇਆ। ਪਰ ਹੁਣ ਗੱਲ ਇੱਥੇ ਖੜਦੀ ਹੈ ਕਿ ਸਿਰਫ ਦੋ ਹਜ਼ਾਰ ਬਾਈ ਨਹੀਂ, ਦੋ ਹਜ਼ਾਰ ਸਤਾਰਾਂ ਵੀ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਰਹਿੰਦੀ ਹੈ, ਉਸ ਤੋਂ ਬਾਅਦ ਦੁਬਾਰਾ ਪਾਣੀ ਨਹੀਂ ਪਿਆਇਆ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਔਰ ਇੱਥੋਂ ਤੱਕ ਦੀ ਸਥਿਤੀ ਬਣ ਗਈ ਕਿ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੋਵੇਂ ਹੀ ਹਾਰ ਗਏ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਅਕਾਲੀ ਦਲ ਦੀ ਸਥਿਤੀ ਕਿੱਥੇ ਹੈ। ਉਸ ਤੋਂ ਬਾਅਦ ਲੋਕ ਸਭਾ ਇਲੈਕਸ਼ਨਸ ਆਈਆਂ ਦੋ ਹਜ਼ਾਰ ਚੌਵੀ ਦੀਆਂ, ਉਹਦੇ ਵਿੱਚ ਸਮਝ ਆ ਗਿਆ ਕਿ ਜੇ ਅਕਾਲੀ ਦਲ ਸਿਰਫ ਐਨੇ ਜੋਗਾ ਹੀ ਹੈ ਕਿ ਇੱਕੋ ਹੀ ਸੀਟ ਜਿੱਤ ਸਕਦਾ, ਤਾਂ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਕੀ ਹਾਲ ਹੋਣਗੇ ਇਹ ਤਾਂ ਹਰ ਕੋਈ ਜਾਣਦਾ। ਉਦੋਂ ਵੀ ਕੋਈ ਗਿਣੀਆਂ ਚੁਣੀਆਂ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਅਨੁਮਾਨ ਲਾਇਆ ਜਾ ਸਕਦਾ ਕਿ ਉਹ ਲੀਡਰ ਜਿੱਤ ਲੈਣਗੇ, ਭਾਵੇਂ ਉਹ ਮਨਪ੍ਰੀਤ ਇਆਲੀ ਹੋਣ, ਭਾਵੇਂ ਬਿਕਰਮ ਸਿੰਘ ਮਜੀਠੀਆ ਹੋਣ, ਹੋ ਸਕਦਾ ਕਿ ਇਹੀ ਸਿਰਫ ਆਪਣੀਆਂ ਸੀਟਾਂ ਜਿੱਤਣ। ਉਦੋਂ ਵੀ ਇਹ ਕੋਈ ਠੋਸ ਪ੍ਰਮਾਣ ਨਹੀਂ ਹੈ ਕਿ ਕੋਈ ਹੋਰ ਅਕਾਲੀ ਲੀਡਰ ਆਪਣੀ ਸੀਟ ਬਰਕਰਾਰ ਰੱਖ ਸਕੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਜੇ ਹੁਣ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਹੁਣ ਬੁਰੀ ਤਰ੍ਹਾਂ ਘਿਰ ਚੁੱਕੇ ਨੇ। ਆਉਂਦਾ ਸਮਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਕਿਸ ਤਰ੍ਹਾਂ ਦਾ ਆਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.